ਪੰਜਾਬ ਦੇ ਜ਼ਿਲ੍ਹੇ ਸੰਗਰੂਰ ਵਿੱਚ ਪੈਂਦੇ ਗੁੱਜਰਾਂ ਪਿੰਡ ਤੋਂ ਇਹ ਖਬਰ ਜੋ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਜ਼ਹਿਰੀਲੀ ਕਿਸਮ ਦੀ ਸ਼ਰਾਬ ਪੀਣ ਨਾਲ 4 ਲੋਕਾਂ ਦੀ ਮੌਤ ਹੋ ਗਈ ਹੈ। ਸੰਗਰੂਰ ਜ਼ਿਲ੍ਹੇ ਦੇ ਦਿੜਬਾ ਦੇ ਗੁੱਜਰਾਂ ਪਿੰਡ ਵਿੱਚ ਇੱਕ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ, ਜਿੱਥੇ 4 ਲੋਕਾਂ ਦੀ ਮੌਤ ਹੋ ਗਈ ਹੈ ਜ਼ਹਿਰੀਲੀ ਸ਼ਰਾਬ ਪੀਣ ਨਾਲ। ਪ੍ਰਾਪਤ ਸਮਾਚਾਰ ਅਨੁਸਾਰ ਭੋਲਾ ਸਿੰਘ ਉਮਰ ਕਰੀਬ 50 ਸਾਲ, ਨਿਰਮਲ ਸਿੰਘ ਕਰੀਬ 42 ਸਾਲ, ਪਰਤ ਸਿੰਘ ਕਰੀਬ 42 ਸਾਲ ਅਤੇ ਜਗਜੀਤ ਸਿੰਘ ਜਿਸ ਦੀ ਉਮਰ ਮਾਤਰ 30 ਸਾਲ ਹੈ, ਜਿਸ ਦੀ ਮੌਤ ਹੋ ਗਈ ਹੈ। ਥਾਣੇ ਦੀ ਪੁਲਿਸ ਮੌਕੇ ਤੇ ਪਹੁੰਚ ਗਈ ਹੈ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜਾਂਚ ਵਿੱਚ ਜੁਟੀ ਹੋਈ ਹੈ ਕਿ ਆਖਰ ਇਹ ਜ਼ਹਿਰੀਲੀ ਸ਼ਰਾਬ ਕਿੱਥੋਂ ਆਈ, ਇਹਨਾਂ ਨੇ ਕਿੱਥੋਂ ਖਰੀਦੀ, ਕੀ ਸਭ ਮਾਮਲਾ ਹੋਇਆ। ਬਾਡੀ ਰਿਕਵਰ ਕਰਕੇ ਪੁਲਿਸ ਵੱਲੋਂ ਜਿਹੜੇ ਸ਼ਵ ਸਨ, ਮ੍ਰਿਤਕਾਂ ਦੇ ਸਰੀਰ, ਮ੍ਰਿਤਕ ਸਰੀਰ, ਉਹਨਾਂ ਨੂੰ ਸਿਵਲ ਹਸਪਤਾਲ ਵਿਖੇ ਪਹੁੰਚਾ ਦਿੱਤਾ ਗਿਆ ਹੈ। ਪੋਸਟਮਾਰਟਮ ਤੋਂ ਬਾਅਦ ਪਰਿਵਾਰਾਂ ਨੂੰ ਇਹਨਾਂ ਦੇ ਸ਼ਵ ਲੁਟਾ ਦਿੱਤੇ ਜਾਣਗੇ, ਵਾਪਸ ਕਰ ਦਿੱਤੇ ਜਾਣਗੇ। ਜ਼ਹਿਰੀਲੀ ਸ਼ਰਾਬ ਇਹ ਕਾਰਨ ਬਣੀ ਇਹਨਾਂ ਦੀ ਮੌਤ ਦਾ। ਇਸ ਤੋਂ ਇਲਾਵਾ ਵੀ ਕੁਝ ਹੋਰ ਵਿਅਕਤੀ ਵੀ ਮਾੜੀ ਹਾਲਤ ਵਿੱਚ ਪਹੁੰਚ ਗਏ ਹਨ। ਜ਼ਹਿਰੀਲੀ ਸ਼ਰਾਬ ਹੀ ਕਾਰਨ ਦੱਸੀ ਜਾ ਰਹੀ ਹੈ, ਪਰੰਤੂ ਉਹ ਬਿਆਨ ਦੇਣ ਦੀ ਹਾਲਤ ਵਿੱਚ ਨਹੀਂ ਸਨ, ਜਿਸ ਕਰਕੇ ਉਹਨਾਂ ਨਾਲ ਵਧੇਰੇ ਗੱਲ ਨਹੀਂ ਹੋ ਪਾਈ। ਪਰੰਤੂ ਅਸੀਂ ਤੁਹਾਨੂੰ ਵੱਧ ਤੋਂ ਵੱਧ ਜਾਣਕਾਰੀ ਦੇ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿਵੇਂ ਘਰ ਪਰਿਵਾਰ, ਪਿੰਡ ਦੇ ਮੋਹਤਬਾਰ ਬੰਦੇ ਉੱਥੇ ਇਕੱਠੇ ਹੋਏ ਹਨ ਪਰਿਵਾਰ ਦਾ ਦੁੱਖ ਵੰਡਾਉਣ ਵਿੱਚ। ਪਰਿਵਾਰ ਬਹੁਤ ਹੀ ਸਦਮੇ ਵਿੱਚ ਹੈ। ਕਹਿੰਦੇ ਨੇ ਕਿ ਮਾੜੀਆਂ ਆਦਤਾਂ ਬੰਦੇ ਦੀ ਜਾਨ ਲੈ ਲੈਂਦੀਆਂ ਹਨ। ਸ਼ਰਾਬ ਪੀਣੀ ਕੋਈ ਵਧੀਆ ਗੱਲ ਨਹੀਂ ਹੈ। ਸ਼ਰਾਬ ਸਿਹਤ ਲਈ ਹਾਨੀਕਾਰਕ ਹੈ, ਉਸ ਉੱਤੇ ਵੀ ਲਿਖਿਆ ਹੁੰਦਾ ਹੈ। ਪਰੰਤੂ ਕੁਝ ਲੋਕ ਆਪਣੇ ਪਰਿਵਾਰ ਦੀਆਂ ਜਾਨਾਂ ਦੀ ਪਰਵਾਹ ਕੀਤੇ ਬਿਨਾਂ, ਪਰਿਵਾਰ ਦਾ ਪਿਆਰ ਛੱਡ ਕੇ ਵੀ ਇਸ ਮਾੜੀ ਸ਼ਰਾਬ ਦੇ ਮਗਰ ਪੈਂਦੇ ਹਨ ਤੇ ਉਸ ਦੇ ਨਤੀਜੇ ਪਰਿਵਾਰ ਨੂੰ ਪਿੱਛੇ ਰੋ ਕਰਲਾ ਕੇ ਭੁਗਤਣੇ ਪੈਂਦੇ ਹਨ। ਕੀ ਹੈ ਪੂਰਾ ਮਾਮਲਾ, ਆਓ ਸੁਣਾਉਂਦੇ ਹਾਂ ਡਾਕਟਰ ਤੇ ਪਰਿਵਾਰ ਦੀ ਜ਼ਬਾਨੀ। ਜੇਕਰ ਹੁਣ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਵੋ, ਸਾਡੇ ਨਾਲ ਬਣੇ ਰਹੋ। ਜਤਿੰਦਰਪਾਲ ਲੋਟਾ ਦੀ ਖਾਸ ਰਿਪੋਰਟ।
ਕੀ ਨਾਮ ਹੈ ਜੀ ਆਪਣਾ?
ਜਸਵੀਰ ਕੌਰ ਜੀ।
ਕਿਹੜਾ ਪਿੰਡ ਆਪਣਾ ਜੀ?
ਗੁੱਜਰਾਂ।
ਇਹਨੂੰ ਤੁਹਾਡਾ ਮਰੀਜ਼ ਆਇਆ ਹੈਗਾ, ਦਾਰੂ ਪੀ ਕੇ ਬਿਮਾਰ ਹੋਇਆ, ਕੀ ਨਾਮ ਹੈ, ਤੁਹਾਡਾ ਕੀ ਲੱਗਦਾ?
ਇਹ ਮੇਰਾ ਮੁੰਡਾ ਹੈ ਜੀ, ਵੀਰਪਾਲ ਸਿੰਘ ਹੈ ਜੀ।
ਕੀ ਨਾਮ ਇਹਦਾ?
ਮੇਰਾ ਮੁੰਡਾ ਹੈ ਜੀ।
ਨਾਮ ਕਿਹਦਾ?
ਵੀਰਪਾਲ ਸਿੰਘ।
ਬਿਮਾਰ ਹੋਏ ਕਿਵੇਂ ਆਇਆ ਉਰੇ?
ਜੀ ਦਾਰੂ ਪੀਤੀ ਤੀ ਇਹਨਾਂ ਨੇ।
ਕਿੱਥੋਂ?
ਗੁੱਜਰਾਂ ਹੀ ਲੈ ਕੇ ਪੀਤੀ ਹੈ ਜੀ ਕਿਤੋਂ।
ਕਦੋਂ ਦਾਖਲ ਕਰਾਇਆ ਤੁਹਾਨੂੰ?
ਅੱਜ ਹੀ ਆਏ ਹਾਂ ਜੀ।
ਦਾਰੂ ਪੀਣ ਤੋਂ ਬਾਅਦ ਬਿਮਾਰ ਹੋਇਆ?
ਹਾਂ ਜੀ, ਦਾਰੂ ਪੀਣ ਤੋਂ ਬਾਅਦ ਹੋਇਆ ਜੀ।
ਸਰਕਾਰ ਤੋਂ ਕੀ ਮੰਗ ਕਰਦੇ ਹੋਗੇ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਵੀ ਇਹ ਨਸ਼ਾ ਬੰਦ ਹੋਣਾ ਚਾਹੀਦਾ ਸਾਰਾ ਹੀ।
ਠੇਕੇ ਤੋਂ ਲੈ ਕੇ ਪੀਤੀ ਸੀ ਜਾਂ ਕਿਸੇ ਪਿੰਡ ਦੇ ਬੰਦੇ ਤੋਂ?
ਕੋਈ ਪਤਾ ਨਹੀਂ ਜੀ ਸਾਨੂੰ ਤਾਂ ਵੀ ਕਿਤੋਂ ਲੈ ਕੇ ਪੀਤੀ ਹੈ ਜੀ। ਅਜੇ ਸਾਨੂੰ ਪਤਾ ਨਹੀਂ ਚੱਲ ਰਿਹਾ ਜੀ ਕਿਸੇ ਦਾ।
ਕੀ ਨਾਮ ਹੈ ਜੀ ਆਪਣਾ?
ਰਣਜੀਤ ਆ ਜੀ।
ਸ਼ਰਾਬ ਪੀ ਕੇ ਤੁਹਾਡਾ ਰਿਸ਼ਤੇਦਾਰ ਕੋਈ ਬਿਮਾਰ ਹੈ, ਕੀ ਨਾਮ ਹੈ ਤੁਹਾਡਾ, ਕੀ ਲੱਗਦਾ ਹੈ?
ਹਾਂ, ਮੇਰਾ ਮੁੰਡਾ ਜੀ।
ਕਿਵੇਂ ਬਿਮਾਰ ਹੋਇਆ ਸੀ ਇਹ?
ਹੈ ਜੀ।
ਦਾਰੂ ਪੀਤੀ ਹੋਈ।
ਦਾਰੂ ਪੀਤੀ ਹੈ ਜੀ, ਹੋਰ ਕੁਛ ਨਹੀਂ।
ਦਾਰੂ ਕਿੱਥੋਂ ਲਈ ਸੀ? ਕਿ ਠੇਕੇ ਤੋਂ ਲਈ ਸੀ ਜਾਂ ਕਿਸੇ ਪਿੰਡ ਦੇ ਬੰਦੇ ਤੋਂ?
ਆਏ ਤਾਂ ਜੀ ਪਤਾ ਨਹੀਂ ਹੈਗਾ ਕਿੱਥੋਂ ਲੈਤੀ ਹੈ ਜੀ।
ਹੁਣ ਹਾਲਾਤ ਕਿਵੇਂ ਨੇ?
ਹੁਣ ਢਿੱਲਾ ਹੋਇਆ ਮਾੜੇ ਨੇ ਜੀ ਹੁਣ ਤਾਂ।
ਮਾੜੇ ਨੇ ਜੀ ਅਜੇ। ਬਿਲਕੁਲ।
ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ?
ਡਾਕਟਰ ਰਾਹੁਲ।
ਡਾਕਟਰ ਸਾਹਿਬ, ਇੱਕ ਦਾਰੂ ਪੀਣ ਵਾਲੇ ਆਏ ਨੇ, ਕਿੰਨੇ ਵਿਅਕਤੀ ਆਏ ਸੀ, ਕਿਹੜੇ ਪਿੰਡ ਤੋਂ ਸੀ?
ਸਾਡੇ ਕੋਲ ਨਾ ਜਿਹੜਾ ਸਭ ਤੋਂ ਪਹਿਲਾ ਪੇਸ਼ੈਂਟ ਆਇਆ ਸੀ, ਉਹ ਨਿਰਮਲ ਸਿੰਘ ਸਨ of ਜੋਰਾ ਸਿੰਘ ਆਇਆ ਸੀਗਾ ਜੀ ਰਾਤ ਨੂੰ। ਉਹ ਅਲਾਈਵ ਆਇਆ ਸੀ, ਸਾਡੇ ਕੋਲ ਐਡਮਿਟ ਹੋਇਆ ਸੀ ਤੇ ਪਰ ਅਨਫੋਰਚੂਨੇਟਲੀ ਟਰੀਟਮੈਂਟ ਦੇ ਦੌਰਾਨ ਉਹਦੀ 3:55 ਤੇ ਡੈਥ ਹੋ ਗਈ। ਇੱਕ ਤਾਂ ਉਹ ਬਾਡੀ ਆਈ ਹੈ ਤੇ ਬਾਕੀ ਸਾਡੇ ਕੋਲੇ ਹੁਣੇ ਮਾਰਨਿੰਗ 'ਚ 11:10 ਤੇ ਤਿੰਨ ਬਾਡੀਜ਼ ਹੋਰ ਆਈਆਂ। ਸਾਰੇ ਚਾਰੇ ਨਾ ਗੁਜਰਾਂ ਪਿੰਡ ਤੋਂ ਨੇ। ਉਹਨਾਂ ਵਿੱਚੋਂ ਜਿਹੜੀਆਂ ਸੁਬਾਹ ਬਾਡੀਜ਼ ਆਈਆਂ, ਉਹਨਾਂ ਵਿੱਚੋਂ ਇੱਕ ਜਗਜੀਤ ਸਿੰਘ ਹੈ ਜੀ, ਦੂਜਾ ਪ੍ਰਗਟ ਸਿੰਘ ਹੈ, ਤੀਸਰਾ ਭੋਲਾ ਸਿੰਘ ਹੈ। ਤੇ ਹੁਣੇ ਸਾਡੇ ਕੋਲੇ ਦੋ ਪੇਸ਼ੈਂਟ ਇਹਦੇ ਨਾਲ ਜਿਹੜੀ ਇਸ ਚੀਜ਼ ਨਾਲ ਇਫੈਕਟਡ ਹੈ, ਵੀਰਪਾਲ ਸਿੰਘ ਔਰ ਲਾਡੀ ਸਿੰਘ। ਉਹ ਡਾਕਟਰ ਗੀਤਿਕਾ ਹੈਗੇ ਇਸ ਵੇਲੇ ਡਿਊਟੀ ਤੇ, ਇਹਨਾਂ ਨੇ ਦੇਖ ਲਏ। ਪੇਸ਼ੈਂਟ ਐਟ ਪ੍ਰੈਜ਼ੈਂਟ ਸਟੇਬਲ ਹੈ, ਪਰ ਜਿਹੜੇ ਜਿਹੜੇ ਕੰਸਰਨਡ ਸਪੈਸ਼ਲਿਸਟ ਹੈ, ਅਸੀਂ ਸਾਰਿਆਂ ਨੂੰ ਬੁਲਾ ਕੇ ਉਹਨਾਂ ਨੂੰ ਚੈੱਕ ਕਰਵਾ ਰਹੇ ਹਾਂ। ਫਾਈਨਲ ਜਿਹੜੀ ਉਹਨਾਂ ਦੀ ਸਥਿਤੀ ਹੈ, ਉਹ ਜਦੋਂ ਸਾਰੇ ਸਪੈਸ਼ਲਿਸਟ ਨੇ ਦੇਖ ਲਿਆ, ਉਸ ਤੋਂ ਬਾਅਦ ਅਸੀਂ ਦੱਸ ਸਕਾਂਗੇ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਸਾਹਮਣੇ ਦੇਖੋ।
ਅੱਛਾ, ਕੀ ਲੱਗਦੇ ਹੋ ਤੁਸੀਂ ਮਰਨ ਵਾਲੇ ਦੇ?
ਇਹ ਪ੍ਰਗਟ ਸਿੰਘ ਤੇ ਨਿਰਮਲ ਸਿੰਘ ਮੇਰੇ ਚਾਚੇ ਆ ਜੀ ਸਕੇ।
ਅੱਛਾ ਜੀ।
ਹਾਂਜੀ, ਤੇ ਉਹ ਮੁੰਡਾ ਤੇ ਜੱਗੀ ਜਿਹੜਾ ਉਹ ਸਾਡੇ ਪਿੰਡ ਤੋਂ ਆ, ਦੂਸਰਾ ਵੀ ਭੋਲਾ ਵੀ, ਉਹ ਵੀ ਸਾਡੇ ਗੁਆਂਢ 'ਚ ਹੀ ਹੈਗਾ। ਲਾ ਲਓ ਵੀ ਦਾਰੂ ਤੋਂ ਉਹ ਹੋਇਆ ਜੀ ਇਹ। ਦਾਰੂ ਇਹਨਾਂ ਨੇ ਲਈ ਸੀਗੀ ਹਰਿਆਣੇ ਵਾਲੀ, ਕੋਈ ਵੇਚਦਾ ਹੋਊਗਾ, ਵੇਚਦੇ ਉੱਥੇ। ਤੇ ਲਾ ਲਓ ਇਹਨਾਂ ਨੂੰ ਦੋਨਾਂ ਨੂੰ ਉਲਟੀਆਂ ਲੱਗ ਗਈਆਂ ਜੀ, ਮੇਰੇ ਚਾਚੇ ਦੇ ਨੂੰ, ਦੋਨਾਂ ਚਾਚਿਆਂ ਨੂੰ, ਇਹਨਾਂ ਨੂੰ ਵੀ ਉਲਟੀਆਂ ਲੱਗੀਆਂ, ਦਾਰੂ ਦੀ ਉਹ ਹੋਇਆ ਜੀ ਇਹ।
ਦੋ ਮਰੀਜ਼ ਹੋਰ ਵੀ ਨਾਲ ਦਾਖਲ ਨੇ, ਉਹ ਵੀ ਤੁਹਾਡੇ ਪਿੰਡ ਦੇ?
ਤਿੰਨ ਮਰੀਜ਼ ਦਾਖਲ ਆ ਜੀ, ਦੋ ਨਹੀਂ, ਤਿੰਨ ਮਰੀਜ਼ ਦਾਖਲ ਆ ਜੀ।
ਇਹਨਾਂ ਦੇ ਬਿਆਨ ਦਿੱਤੇ ਆ।
ਇਹ ਸਾਰਿਆਂ ਨੇ ਇਕੱਠਿਆਂ ਨੇ ਸ਼ਰਾਬ ਪੀਤੀ ਹੈ ਜਾਂ ਕਿਵੇਂ ਅੱਡ ਅੱਡ ਪੀਤੀ?
ਨਹੀਂ, ਜਿਵੇਂ ਅੱਡ ਅੱਡ ਖਰੀਦ ਕੇ, ਜਿਵੇਂ ਲਾ ਲਓ ਵੀ ਉਹ ਵੀ ਇਹਨਾਂ ਨੇ ਲਾ ਲਓ ਵੀ ਕਿਵੇਂ ਮਰਜ਼ੀ ਲਾ ਲਓ ਇਕੱਠੇ ਪੀਤੀ ਲਾ ਲਓ ਜੀ, ਖਰੀਦੀ ਤਾਂ ਇੱਕ ਬੰਦੇ ਦੀ ਹੋਇਆ ਜਦੋਂ ਸਾਰਿਆਂ ਇੰਨਿਆਂ ਦਾ ਉਹ ਹੋਇਆਗਾ।
ਪ੍ਰਗਟ ਸਿੰਘ ਸੁਣਨ ਚ ਆਇਆ ਕਿ ਪਹਿਲਾਂ ਵੀ ਉਸ ਬੰਦੇ ਤੇ ਪਰਚਾ ਹੋਇਆ ਜਾਂ ਪੁਲਿਸ ਨੇ ਫੜਿਆ ਉਸ ਨੂੰ?
ਨਹੀਂ, ਮੈਂ ਬਾਹਰ ਰਹਿਣਾ ਜੀ, ਐ ਪਰਚੇ ਬਾਰੇ ਦਾ ਪਤਾ ਨਹੀਂ ਹੈਗਾ, ਪਰਚਾ ਹੋਇਆ ਕਿ ਨਾ ਹੋਇਆ, ਕਿਤੇ ਹੋਇਆ ਕਿ ਨਹੀਂ ਹੋਇਆ।
ਜੋ ਪਿੰਡ 'ਚ ਵੇਚਦਾ ਗਾ।
ਹੁਣ ਤਾਂ ਐ ਐਗਜ਼ੈਕਟ ਪਤਾ ਵੀ ਨਹੀਂ ਹੈਗਾ ਵੀ ਹਾਂ ਵੀ ਕਿਹੜੇ ਬੰਦੇ ਹਲੇ ਕਿਸੇ ਦਾ।
ਕੀ ਮੰਗ ਕਰਦੇ ਹੋ ਤੁਸੀਂ ਜੀ?
ਮੰਗ ਤਾਂ ਇਹੀ ਕਰਦੇ ਆ ਜੀ ਵੀ ਬਸ ਇਹਨਾਂ ਨਾਲ ਇਨਸਾਫ। ਗਰੀਬ ਬੰਦੇ ਆ ਜੀ, ਦਿਹਾੜੀ ਦਾ ਆਪਾਂ ਕਰਦੇ ਸੀ, ਸਾਰੀ ਮਜ਼ਦੂਰੀ ਵਾਲੇ ਸੀਗੇ ਜੀ, ਛੋਟੇ ਛੋਟੇ ਜਵਾਕ ਆ ਜੀ।
ਫੈਮਿਲੀ 'ਚ ਕੌਣ ਕੌਣ ਆ ਪਿੱਛੇ ਇਹਨਾਂ?
ਫੈਮਿਲੀ ਦੇ ਵਿੱਚ ਜਵਾਕ ਆ ਜੀ ਤਿੰਨ, ਉਹਦੇ ਤਾਂ ਦੋ, ਇੱਕ ਮੁੰਡਾ ਤੇ ਕੁੜੀ, ਛੋਟੇ ਛੋਟੇ ਜਵਾਕ ਹੀ ਆ ਜੀ ਫੈਮਿਲੀ ਦੇ ਵਿੱਚ। ਹੁਣ ਇਹਦੇ ਗੁਰਜੰਟ ਦੇ ਵੀ, ਗੁਰਜੰਟ ਦੇ ਤਿੰਨ ਜਵਾਕ ਆ ਜੀ, ਨਿਰਮਲ ਦੇ ਦੋ ਜਵਾਕ ਆ ਜੀ।
ਤਿੰਨ ਜਵਾਕ ਨੇ?
ਜੱਗੀ ਵਿਆਹ ਹੋਇਆ ਸੀ ਬਈ?
ਹਾਂ, ਦੋ।
ਹਾਂ, ਇਹ ਵੀ ਸਾਰੇ ਵੀ ਲਾ ਲਓ ਦੋ ਦੋ ਤਿੰਨ ਤਿੰਨ ਜਵਾਕ ਆ ਜੀ।
ਦੋ ਜਵਾਕ ਭੋਲੇ ਦੇ ਨੇ। ਠੀਕ।
ਵੀਰੇ ਜੀ, ਕੀ ਮਾਮਲਾ ਹੋਇਆਗਾ ਇਹ?
ਇਹਨਾਂ ਨੇ ਸ਼ਰਾਬ ਪੀਤੀ ਸੀ ਕਿਸੇ ਤੋਂ ਲੈ ਕੇ ਪਿੰਡ 'ਚੋਂ। ਉਹਦੇ ਕਰਕੇ ਰਾਤ ਨੂੰ ਇਹਨਾਂ ਨੂੰ 8 ਕੁ ਵਜੇ ਅਸੀਂ ਲੈ ਕੇ ਆਏ ਹਾਂ ਇੱਥੇ। ਦਿਨ 'ਚ ਉਲਟੀਆਂ ਲੱਗੀਆਂ ਨੇ। ਜਦੋਂ ਉਰੇ ਲੈ ਕੇ ਆਏ, ਰਸਤੇ ਦੇ ਵਿੱਚ ਹੀ ਆਉਂਦੇ ਆਉਂਦੇ ਜੀ ਇਹਨਾਂ ਨੂੰ ਮੰਨ ਲਓ ਡੈਥ ਹੋ ਗਈ। ਇੱਥੇ ਆ ਕੇ ਇਹਨਾਂ ਦੇ ਆਕਸੀਜਨ ਲਾਤਾ।
ਨਹੀਂ, ਜਿਹੜਾ ਸ਼ਰਾਬ ਆ ਪਿੰਡ ਦੇ ਵਿੱਚ ਕੋਈ ਬੰਦਾ ਕੱਢਦਾ ਜਾਂ ਕੋਈ ਵੇਚਦਾ ਕਿ ਜਾਂ ਹਰਿਆਣੇ ਦੀ ਜਾਂ ਕੁਝ ਪਤਾ ਹੋਵੇ?
ਭੋਲੇ ਸਿੰਘ ਦੀ। ਨਹੀਂ, ਬਲੈਕ ਕਰਦੇ ਨੇ ਜੀ, ਵੇਚਦੇ ਨੇ ਪਿੰਡ 'ਚੋਂ ਬੰਦੇ।
ਅੱਛਾ, ਵੇਚਦੇ ਨੇ।
ਹਾਂਜੀ।
ਕਿੰਨੇ ਕੁ ਵਜੇ ਪੀਤੀ ਤੀ ਸ਼ਰਾਬ?
ਇਹ ਕੀ ਕੰਮ ਕਰਦੇ ਨੇ?
ਇਹ ਤਾਂ ਸਵੇਰ ਦੀ ਲੱਗ ਰਹੀ ਸੀਗੀ ਪੀਣ ਪਰਸੋਂ ਜੀ ਇਹ।
ਉਸ ਤੋਂ ਬਾਅਦ ਫਿਰ ਕੀ ਹੋਇਆ? ਉਲਟੀਆਂ ਲੱਗੀਆਂ ਜਾਂ ਕੀ ਹੋਇਆ ਇਹਨਾਂ ਨੂੰ?
ਉਲਟੀਆਂ ਲੱਗੀਆਂ ਨੇ ਜੀ ਦਿਨ 'ਚ।
ਇਹ ਆਪਸ ਚ ਕੌਣ ਨੇ ਬੰਦੇ ਜੀ ਮਰਨ ਵਾਲੇ?
ਇੱਕ ਤਾਂ ਭੋਲਾ ਸਿੰਘ ਹੈ ਜੀ ਅਤੇ ਇੱਕ ਜੰਟਾ ਸਿੰਘ ਜੀ।
ਠੀਕ ਹੈ ਜੀ।
ਇਹ ਰਿਸ਼ਤੇਦਾਰ ਲੱਗਦੇ ਨੇ?
ਪ੍ਰਗਟ ਸਿੰਘ, ਨਿਰਮਲ ਸਿੰਘ, ਉਹਦਾ ਦੋਨੇ ਸਕੇ ਭਰਾ ਨੇ ਜੀ।
ਹਾਂ, ਪ੍ਰਗਟ ਸਿੰਘ ਉਹਦਾ ਦੋਨੇ ਸਕੇ ਭਰਾ ਨੇ ਜੀ।
ਹੁਣ ਨਹੀਂ ਬਸ ਤੂੰ ਬੋਲ ਦੇ ਭਾਈ।
ਕੌਣ, ਪ੍ਰਗਟ ਸਿੰਘ ਤੇ ਨਿਰਮਲ ਸਿੰਘ?
ਹਾਂਜੀ, ਅਤੇ ਪ੍ਰਗਟ ਸਿੰਘ ਅਤੇ ਭੋਲਾ ਸਿੰਘ ਨੇ ਇਕੱਠਿਆਂ ਨੇ ਦਾਰੂ ਪੀਤੀ ਸੀਗੀ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਇਹ ਮਜ਼ਦੂਰੀ ਕਰਦੇ ਨੇ ਜੀ।
ਇਹ ਕੰਮ ਧੰਦਾ ਕੀ ਕਰਦੇ ਨੇ? ਤਿੰਨੇ ਦੇ ਤਿੰਨੇ?
ਹਾਂਜੀ।
ਠੀਕ ਆ ਬਾਈ ਜੀ।